ਪੋਜੀ ਮੇਰਾ ਨਾਮ ਅਬਰਿੰਦਰ ਸਿੰਘ ਹੈ ਜੀ ਤੇ ਮੇਰਾ ਆਪਣਾ ਪੁਆਇ ਦਾ ਬੇਟਾ ਸੀਗਾ ਜਿਹੜਾ ਕੱਲ ਆਪਣਾ ਸ਼ਾਮ ਇੱਥੇ ਤਾਰਾ ਆਪਣਾ ਜਿਹੜਾ ਆਪਣਾ ਬਰ ਵੱਡਾ ਹਾਈਵੇ ਜਿਸਮਰੰਗ ਰੋਡ ਦੇ ਥੱਲੇ ਉਥੋਂ ਜਾ ਰਿਹਾ ਸੀਗਾ ਜੀ ਆਪਣੇ ਕੰਮਕਾਰ ਦੇ ਸਿਲਸਿਲੇ ਦੇ ਵਿੱਚ ਉੱਥੇ ਆਪਣਾ ਪਿੱਛੋਂ ਇੱਕ ਵੈਨਿਊ ਗੱਡੀ ਜਿਹਦਾ ਕੀ ਨੰਬਰ ਗੁਰਦਾਸਪੁਰ ਦਾ ਜੀ ਉਹਨਾਂ ਨੇ ਪਿੱਛੋਂ ਹਿੱਟ ਕੀਤਾ ਜਿਹੜਾ ਕਿ ਆਪਣਾ ਹਿੱਟ ਕਰਨ ਦੇ ਬਾਅਦ ਉਹ ਮੁੰਡਾ ਜਿਹੜਾ ਸਾਡਾ ਡਿੱਗ ਪਿਆ ਤੇ ਉਹਦੇ ਉੱਪਰੋਂ ਗੱਡੀ ਚੜਾ ਕੇ ਉੱਥੋਂ ਬੰਦੇ ਭੱਜ ਗਏ ਮੌਕੇ ਤੋਂ ਭੱਜਣ ਤੋਂ ਬਾਅਦ ਇਹ ਆ ਜੀ ਫਿਰ ਮਤਲਬ ਉਸ ਤੋਂ ਬਾਅਦ ਇਹਨਾਂ ਨੂੰ ਉੱਥੋਂ ਜਿਹੜੇ ਰਾਹਗੀਰ ਨੇ ਉਹਨਾਂ ਨੇ ਫੜ ਕੇ ਕਾਬੂ ਕਰਕੇ ਇਹਨਾਂ ਨੂੰ ਉੱਥੇ ਫਿਰ ਮਤਲਬ ਦਬੋਚਿਆ ਦਬੋਚਣ ਤੋਂ ਬਾਅਦ ਫਿਰ ਪੁਲਿਸ ਨੂੰ ਪੇਸ਼ ਮਤਲਬ ਫੜਾਇਆ ਜੀ ਤੇ ਹੁਣ ਮਤਲਬ ਮੰਨ ਲਓ ਇਸ ਚੱਕਰ ਦੇ ਵਿੱਚ ਉਹ ਬੰਦੇ ਨੇ ਸ਼ਰਾਬ ਵੀ ਪੂਰੀ ਪੀਤੀ ਹੋਈ ਹੈ ਜਿਹੜਾ ਗੱਡੀ ਚਲਾ ਰਿਹਾ ਤੂ ਉਹਦੇ ਨਾਲ ਜਿਹੜਾ ਕੋ ਪੈਸੈਂਜਰ ਹੋ ਆਪਣੇ ਮੂੰਹ ਸਿਰੇ ਸਾਨੂੰ ਉੱਥੇ ਦੱਸਦਾ ਜੀ ਕਿ ਵੀ ਮੈਂ ਅਸੀਂ ਨਾਲ ਬੈਠੇ ਸੀ ਅਸੀਂ दारू ਪੀਂਦੇ ਪਏ ਸੀਗੇ ਜੀ ਤੇ ਉਸ ਤੋਂ ਬਾਅਦ ਮਤਲਬ ਮੰਨ ਲਓ ਸਾਡਾ ਫਿਰ ਅਸੀਂ ਮਤਲਬ ਮੰਨ ਲਓ ਸਾਡੇ ਕੋਲ ਗੱਡੀ ਚੜ ਗਈ ਹੈ ਮੁੰਡੇ ਦੇ ਉੱਪਰ ਤੇ ਉਸ ਤੋਂ ਬਾਅਦ ਅਸੀਂ ਭੱਜ ਗਏ ਆ ਤੇ ਇਹ ਹੁਣ ਪੁਲਿਸ ਕਹਿੰਦੀ ਹੈ ਜੀ ਅਸੀਂ ਇਹਨੂੰ ਫੜਿਆ ਤੇ ਸਾਡੇ ਦੇ ਮਤਲਬ ਮੰਨ ਲਓ ਦੋਵੇਂ ਗੱਲਾਂ 'ਚ ਫਰਕ ਇਹ ਆ ਜੀ ਕਿ ਮਤਲਬ ਮੰਨ ਲਓ ਆਪਣਾ ਇਹ ਸਾਡੇ ਲਈ ਤੇ ਫਿਰ ਹਿੱਟ ਐਂਡ ਰਨ ਵਾਲਾ ਮਸਲਾ ਜੀ ਤੇ ਹੁਣ ਮਤਲਬ ਮੰਨ ਲਓ ਜਿਹੜੀ ਇਹਨਾਂ ਨੇ ਧਾਰਾ ਦੇ ਅੰਦਰ ਪਰਚਾ ਦਿੱਤਾ 106 ਉਹਦੇ ਚ ਮਤਲਬ ਮੰਨ ਲਓ ਇਹਦੀ ਮੌਕੇ ਤੇ ਥਾਣੇ ਤੋਂ ਜਮਾਨਤ ਹੋ ਜਾਣੀ ਆ ਜੋ ਕਿ ਸਾਡੇ ਲਈ ਮਤਲਬ ਮੰਨ ਲਓ ਅਸੀਂ ਵਿਕਟਿਮ ਫੈਮਲੀ ਆ ਸਾਨੂੰ ਇਹ ਚੀਜ਼ ਮਤਲਬ ਐਡਮਿਸਿਬਲ ਨਹੀਂ ਆ ਜੀ ਅਸੀਂ ਮਤਲਬ ਇਸ ਚੀਜ਼ ਦਾ ਸਾਡਾ ਰੋਸ ਆ ਸਾਡੇ ਨਾਲ ਮਤਲਬ ਨਿਆਂ ਨਹੀਂ ਹੋਇਆ ਜੀ ਮਤਲਬ ਮੰਨ ਲਓ ਸਾਡਾ ਬੱਚਾ ਚਲਾ ਗਿਆ ਸਾਡਾ ਭਰਾ ਚਲਾ ਗਿਆ ਔਰ ਮਤਲਬ ਮੰਨ ਲਓ ਕਲਪਰੇਟ ਜਿਹੜਾ ਉਹਦੀ ਰਾਤ ਦੀ दारू ਲੱਥੀ ਆ ਕਿੰਨੀ ਉਮਰ ਸੀ ਜੀ ਉਹਨਾਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ 40 ਸਾਲ ਦੀ ਮਤਲਬ ਏਜ ਸੀ ਜੀ ਕਿੰਨੇ ਬੱਚੇ ਸੀ ਉਹਨਾਂ ਦੇ ਇੱਕ ਇੱਕ ਬੇਟੀ ਆ ਜੀ 5 ਸਾਲ ਦੀ ਉਹਨਾਂ ਦੀ ਤੇ ਮਤਲਬ ਮੰਨ ਲਓ ਜਿਸ ਤਰ੍ਹਾਂ ਹੈਂਡ ਟੂ ਮਾਊਥ ਚੱਲਣ ਵਾਲੀ ਫੈਮਿਲੀ ਆ ਜੀ ਮਤਲਬ ਮੁੰਡਾ ਮੁੰਡਾ ਡੇਲੀ ਆਪਣੀ ਬਰੈਡ ਅਰਨ ਕਰਦਾ ਤੇ ਸ਼ਾਮ ਨੂੰ ਖਾਂਦਾ ਜੀ ਕਿਹਦੇ ਤੇ ਕਿਹਦੇ ਤੇ ਸਵਾਰ ਹੈਗੇ ਸੀ ਆ ਰਹੇ ਸੀ ਇਹ ਆਪਣੀ ਬਾਈਕ ਤੇ ਸੀਗਾ ਜੀ ਆਪਣਾ ਤਾਂ ਸਪਲੈਂਡਰ ਮੋਟਰਸਾਈਕਲ ਸੀਗਾ ਜੀ ਉਹ ਤੇ ਆ ਰਿਹਾ ਸੀਗਾ ਜੀ ਇਹ ਹਾਂ ਜੀ ਰੁਮਾਲਾ ਸਾਹਿਬ ਆਪਣਾ ਡਿਲੀਵਰ ਕਰਦਾ ਸੀ ਰੁਮਾਲਾ ਸਾਹਿਬ ਦਾ ਕੰਮ ਸੀ ਗੁਰੂ ਸਾਹਿਬ ਦੀਆਂ ਪੋਸ਼ਾਕਾਂ ਜਿਹੜੀਆਂ ਹੁੰਦੀਆਂ ਜੀ ਅੱਛਾ ਜੀ ਉਸ ਸਿਲਸਿਲੇ ਦੇ ਵਿੱਚ ਮਤਲਬ ਮੰਨ ਲਓ ਆਪਣੇ ਕੰਮ ਲਈ ਜਾ ਰਿਹਾ ਸੀਗਾ ਤੇ ਜਿਸ ਜਿਸ ਦੌਰਾਨ ਮਤਲਬ ਆਂਦੇ ਜਾਂਦੇ ਨੂੰ ਪਿੱਛੋਂ ਹਟਕੀਤਾ ਤੇ ਮਤਲਬ ਮੰਨ ਲਓ ਮੁੰਡਾ ਜਿਹੜਾ ਸਾਡਾ ਮੌਕੇ ਤੇ ਮਤਲਬ ਡੈਥ ਹੋ ਗਈ ਆ ਕੀ ਮੰਗ ਕੀ ਕਰਦੇ ਜਾਂਦੇ ਮੰਗ ਅਸੀਂ ਇਹੀ ਕਰਦੇ ਸੀ ਸਾਡੇ ਨਾਲ ਮਤਲਬ ਨਿਆਂ ਹੋਣਾ ਚਾਹੀਦਾ ਜੀ ਮਤਲਬ ਮੰਨ ਲਓ ਅਸੀਂ ਤਾਂ ਆਪਣੇ ਉਹਨੂੰ ਠੱਗੇ ਮਹਿਸੂਸ ਕਰਦੇ ਪਏ ਆ ਜੀ ਸਾਡਾ ਮਤਲਬ ਮੰਨ ਲਓ ਜੋ ਰਾਈਟਸ ਬੰਦੇ ਆ ਸਾਡੇ ਲਈ ਤਾਂ ਮਤਲਬ ਮੰਨ ਲਓ ਸਾਡੇ ਭਰਾ ਦਾ ਕਾਤਲ ਆ ਜੀ ਮੰਨ ਲਓ ਉਹਨੇ ਬੰਦਾ ਥੱਲੇ ਦਿੱਤਾ ਜਨੂੰ ਕੋਈ ਮਤਲਬ ਅਕਲ ਹੀ ਨਹੀਂ ਜਿਹੜਾ ਬੰਦਾ ਕਹਿੰਦਾ ਜੀ ਮੈਂ ਆਪਣੇ ਹੋਸ਼ ਵਾਸਤੇ ਨਹੀਂਗਾ ਰਾਤ ਨੂੰ ਦੀ दारू ਲੱਥੀ ਆ ਜੀ ਹੁਣ ਸਵੇਰੇ ਉਹ ਬੰਦਾ ਆਪਣਾ ਆਰਾਮ ਨਾਲ ਬੈਠਾ ਹੈ ਹੈਗੀ ਆ ਜੀ ਫੋਨ 'ਚ ਤੁਹਾਨੂੰ ਬਿਠਾਇਆ ਹੋਇਆ ਸੀ ਸਾਡੇ ਆਂਧੇ ਆ ਫਿਰ ਇਹਨਾਂ ਨੇ ਫਟਾਫਟ ਨੂੰ ਅੰਦਰ ਮਤਲਬ ਜੇਲ੍ਹ 'ਚ ਪਾਇਆ ਫਟਾਫਟ ਕੀ ਵੀ ਉਹ ਆਗੇ ਨੇ ਤੇ ਬਾਕੀ ਸਾਡੀ ਮੰਗ ਇਹ ਆ ਜੀ ਭਾਜੀ ਇਹਨੂੰ ਮਤਲਬ ਮੰਨ ਲਓ ਇਦਾਂ ਜੇ ਸਾਡਾ ਭਰਾ ਜਿੰਨੇ ਮਤਲਬ ਜਿੱਦੀ ਜਾਨ ਲਈ ਹੈ ਤੇ ਇਹ ਬੰਦਾ ਅੱਜ ਇਦਾਂ ਹੀ ਚੱਲ ਜਾਵੇ ਮਤਲਬ ਮੰਨ ਲਓ ਇਹ ਕਹਿੰਦੇ ਜੀ ਇਹ ਅਵੇਲੇਬਲ ਆਫੈਂਸ ਦਾ ਥਾਣੇ ਤੋਂ ਛੇਲ ਹੋ ਜਾਣੀ ਆ ਜੋ ਕਿ ਸਾਨੂੰ ਇਦਾਂ ਲੱਗਦਾ ਜੀ ਫਿਰ ਫਰਦਰ 90 ਡੇਸ ਦੇ ਵਿੱਚ ਪੁਲਿਸ ਚਲਾਨ ਪੇਸ਼ ਕਰੂਗੀ ਤੇ 90 ਡੇਸ ਉਹਨੇ ਗੁਰਦਾਸਪੁਰ ਦਾ ਬੰਦਾ ਸੀ ਅੰਮ੍ਰਿਤਸਰ ਰਿਆਂ ਨਾਲਿਆਂ ਸੀ ਅਸੀਂ ਵਪਾਰੀ ਬੰਦੇ ਆ ਮੰਨ ਲਓ ਅਸੀਂ ਕਿੱਥੋਂ ਧਿਆਨ ਦੇਵਾਂਗੇ ਜੀ ਇਹਦਾ ਇਹਨੂੰ ਕਿੱਥੋਂ ਲੱਭਾਂਗੇ ਅਸੀਂ ਇਹ ਮੰਨੋ ਉਹਨਾਂ 90 ਦਿਨਾਂ ਦੇ ਵਿੱਚ ਅਗਰ ਬਾਹਰ ਚਲਾ ਜਾਂਦਾ ਹੈ ਦੇਸ਼ ਛੱਡ ਜਾਂਦਾ ਅਸੀਂ ਕੀ ਕਰ ਲਾਂਗੇ ਜੀ ਸਾਡੇ ਕੋਲ ਕੋਈ ਅਸੀਂ ਕਿੱਥੇ ਲੱਭਾਂਗੇ ਇਹਨੂੰ ਮੇਰਾ ਨਾਮ ਪਰਮਦੀਪ ਸਿੰਘ ਹੈਗਾ ਜੀ ਮੈਂ ਚੰਡੀਗੜ੍ਹ ਦਾ ਨਿਵਾਸੀ ਹੈਗਾ ਮੇਰਾ ਇਹ ਮਾਸੀ ਦਾ ਬੇਟਾ ਲੱਗਦਾ ਸੀਗਾ ਜੋ ਮੈਨੂੰ ਪਤਾ ਲੱਗਿਆ ਹੈਗਾ ਜਦੋਂ ਮੇਰੇ ਹੱਥ ਦੇ ਵਿੱਚ ਐਫ ਆਈ ਤੇ ਜੋ ਹਕੀਕਤ ਸੀਗਾ ਉਹਦੇ 'ਚ ਬਹੁਤ ਫਰਕ ਨਜ਼ਰ ਆ ਰਿਹਾ ਹੈਗਾ ਜੋ ਇਹ ਕਹਿ ਰਹੇ ਹੈਗੇ ਕਿ ਪੁਲਿਸ ਵਾਲੇ ਕਿ ਅਸੀਂ ਉਹਨੂੰ ਜਿਹੜਾ ਹੈਗਾ ਮੋਕੇ ਦੇ ਵਿੱਚ ਫੜਿਆ ਜੋ ਐਫ ਆਈ ਆਰ ਦੇ ਵਿੱਚ ਵੀ ਇਹ ਲਿਖ ਰਹੇ ਹੈਗੇ ਕਿ ਜਦੋਂ ਉਸ ਬੰਦੇ ਨੇ ਇਹ ਇਨਸੀਡੈਂਟ ਕੀਤਾ ਹੈਗਾ ਜਦੋਂ ਸਿਰ ਦੇ ਉੱਪਰੋਂ ਟਾਇਰ ਨਿਕਲ ਗਿਆ ਤੇ ਇਹ ਗੱਡੀ ਖੜਾ ਕੇ ਬੈਠ ਗਿਆ ਉਹ ਬੰਦਾ ਜਦਕੀ ਹਕੀਕਤ ਦੇ ਵਿੱਚ ਜੋ ਸਾਨੂੰ ਪਤਾ ਲੱਗਿਆ ਹੈ ਉਧਰ ਦੇ ਜਿਹੜੇ ਚਸ਼ਮਦੀਤ ਬੰਦੇ ਵੀ ਸੀਗੇ ਉਹਨਾਂ ਨੇ ਇਹ ਕਿਹਾ ਹੈਗਾ ਕਿ ਉਹ ਬੰਦਾ ਜਿਹੜਾ ਹੈਗਾ ਅ ਉਹ ਦੌੜ ਗਿਆ ਸੀ ਅੱਗੇ ਰਸਤਾ ਨਹੀਂ ਸੀਗਾ ਤੇ ਇੱਕ ਜਗ੍ਹਾ ਤੇ ਉਹ ਰੁਕ ਗਿਆ ਤੇ ਉਧਰ ਫਿਰ ਇਹਨਾਂ ਨੂੰ ਲੋਕਾਂ ਨੇ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ। ਤੁਮ ਜੋ ਐਫ ਆਈ ਆਰ ਹੈ ਹੋਰ ਜੋ ਹਕੀਕਤ ਹੈ ਉਹ ਬਿਲਕੁਲ ਹੀ ਮੇਲ ਨਹੀਂ ਖਾ ਰਹੀਗੀ ਹੈ। ਸਾਨੂੰ ਉਸ ਚੀਜ਼ ਵਾਸਤੇ ਜਸਟਿਸ ਚਾਹੀਦਾ ਜੀ। ਡਰਿੰਕ ਵੀ ਕੀਤੀ ਹੋਈ ਸੀ ਜੀ ਉਹਨੇ। ਉਸ ਬੰਦੇ ਨੇ ਡਰਿੰਕ ਕੀਤੀ ਹੋਈ ਹੈ ਹਲੇ ਵੀ ਉਹ 8 ਘੰਟੇ ਬੀਤ ਗਏ ਆ 12 ਘੰਟੇ ਬੀਤ ਗਏ ਆ ਬਟ ਹਲੇ ਵੀ ਉਹ ਹਸਪਤਲ 'ਚ ਨਹੀਂ ਆ ਉਹ ਬੰਦਾ। ਤੇ ਉਹਨੂੰ ਬਾਹਰ ਬਿਠਾ ਕੇ ਉਹਦੀ ਸੇਵਾ ਕੀਤੀ ਜਾ ਰਹੀ ਸੀਗੀ ਜੀ। ਤੋ ਉਹ ਜੋ ਕਿ ਸਾਨੂੰ ਉਹ ਚੀਜ਼ ਗਵਾਰਾ ਹੀ ਨਹੀਂ ਲੱਗ ਰਹੀ ਹੈਗੀ ਕਿ ਇਹ ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ ਜੀ ਆਪਣਾ ਇਹ ਦੂਜਾ ਸਟੈਪ ਕੀ ਹੋਏਗਾ ਜੀ ਆਪਣਾ ਅਸੀਂ ਜੋ ਹੋ ਸਕਦਾ ਆਪਣੇ ਵੱਲੋਂ ਹਾਇਰ ਅਥਾਰਟੀ ਵੱਲ ਅਪੀਲ ਕਰਾਂਗੇ ਜੋ ਬਣ ਸਕਦਾ ਆਪਾਂ ਉਹ ਕਰਾਂਗੇ ਜੇ ਪ੍ਰੋਟੈਸਟ ਵੀ ਕਰਨਾ ਪਿਆ ਤਾਂ ਅਸੀਂ ਡੈਫੀਨੇਟਲੀ ਅਸੀਂ ਪ੍ਰੋਟੈਸਟ ਵੱਲ ਵੀ ਜਾਵਾਂਗੇ ਜਿਸ ਦੇ ਦਰਵਾਜ਼ੇ ਤੇ ਅਸੀਂ ਖੜਕਟਾਣਾ ਤਾਂ ਆਪਾਂ ਉੱਥੇ ਜਾਵਾਂਗੇ ਹੀ ਜਾਵਾਂਗੇ ਜੋ ਹੋ ਸਕਦਾ ਹੋਏਗਾ ਅਸੀਂ ਆਪਣੇ ਵੱਲੋਂ ਪੂਰਾ ਕਰਾਂਗੇ ਬਟ ਸਾਨੂੰ ਇਨਸਾਫ ਚਾਹੀਦਾ ਜੀ ਨਾ ਜਾਣ ਦੇਣਾ ਚਾਹੁੰਦੇ ਉਸ ਬੰਦੇ ਦੀ ਜਿਹਦੇ ਜਿਹਦਾ ਇੱਕ 5 ਸਾਲ ਦਾ ਛੋਟਾ ਜਿਹਾ ਬੱਚਾ ਹੈਗਾ ਬ੍ਰੈਡ ਅਰਨਰ ਇਕੱਲਾ ਹੈਗਾ ਫੈਮਿਲੀ ਦੇ ਵਿੱਚ ਜੇ ਉਹ ਉਹਦਾ ਹੁਣ ਅੱਗੇ ਰੋਜ਼ੀ ਰੋਟੀ ਦਾ ਕੀ ਹੈਗਾ ਸਾਨੂੰ ਦੱਸਿਆ ਜਾਏ ਕਿ ਅੱਗੇ ਸਾਡੇ ਲਈ ਉਸਦੇ ਵਾਸਤੇ ਉਸਦੇ ਪਰਿਵਾਰ ਵਾਸਤੇ ਅੱਗੇ ਕੀ ਹੈਗਾ ਉਹ ਕਿਵੇਂ ਕੰਮ ਬਣਗੇ ਅੱਗੇ ਗੁਜ਼ਾਰਾ ਕਿਵੇਂ ਕਰਨਗੇ